ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੇਂਦਰ ਸਰਕਾਰ ਖਿਲਾਫ ਕਿਸਾਨਾਂ ਵੱਲੋਂ ਫਿਲੌਰ ਵਿਖੇ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਬੀੜ ਬੰਸੀਆਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਾ ਹੋਇਆ ਫਿਲੌਰ ਵਿਖੇ ਪਹੁੰਚਿਆ। ਇਸ ਟਰੈਕਟਰ ਮਾਰਚ ਵਿੱਚ ਦੋ ਸੌ ਦੇ ਕਰੀਬ ਟਰੈਕਟਰਾਂ ਨੇ ਹਿੱਸਾ ਲਿਆ। ਇਸ ਦੌਰਾਨ ਬੁਲਾਰਿਆਂ ਨੇ ਕਿਹਾ ਕਿ ਕੇਂਦਰ ਸਰਕਾਰ ਖਿਲਾਫ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੀ ਪੂਰੇ ਪੰਜਾਬ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਗਿਆ ਹੈ, ਤਾਂ ਜੋ ਕੇਂਦਰ ਸਰਕਾਰ ਤੱਕ ਕਿਸਾਨਾਂ ਦੀ ਗੱਲ ਨੂੰ ਪਹੁੰਚਾਇਆ ਜਾ ਸਕੇ। ਇਸ ਦੌਰਾਨ ਉਹਨਾਂ ਹੋਰ ਕੀ ਕਿਹਾ, ਜਰਾ ਤੁਸੀਂ ਵੀ ਸੁਣੋ।
ਮੈਂ ਕੁਲਵੰਤ ਸਿੰਘ ਸੰਧੂ, ਜਨਰਲ ਸਕੱਤਰ, ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਤੋਂ ਤਿੰਨ ਸਾਲ ਪਹਿਲਾਂ ਦਿੱਲੀ ਦੇ ਵਿੱਚ ਇਤਿਹਾਸਕ ਟਰੈਕਟਰ ਮਾਰਚ ਹੋਇਆ ਸੀ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਾਰੇ ਭਾਰਤ ਵਿੱਚੋਂ ਟਰੈਕਟਰ ਇਕੱਠੇ ਹੋਏ ਸੀ। ਉਹਨੂੰ ਡਿਸਟਰਬ ਕਰਨ ਲਈ ਸਰਕਾਰ ਨੇ ਬੜਾ ਜ਼ੋਰ ਲਾਇਆ ਸੀ, ਪਰ ਫਿਰ ਵੀ ਉਹ ਇਤਿਹਾਸਕ ਹੋ ਨਿਬੜਿਆ। ਉਸ ਟਰੈਕਟਰ ਮਾਰਚ ਦਾ ਸਿੱਟਾ ਆ ਕਿ ਅੱਜ ਜਰਮਨ ਦੇ ਵਿੱਚ ਵੀ, ਬਰਲਿਨ ਦੇ ਵਿੱਚ ਪਿਛਲੇ ਦਸ ਦਿਨ ਤੋਂ ਟਰੈਕਟਰ ਰਾਜਧਾਨੀ ਨੂੰ ਘੇਰ ਕੇ ਬੈਠੇ ਆ। ਇੱਥੇ ਫਰਾਂਸ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ ਤੇ ਰਾਜਧਾਨੀ ਘੇਰੀ ਆ। ਅੱਜ ਭਾਰਤ ਵਿੱਚ ਸਮੁੱਚੇ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਤੇ ਜ਼ਿਲ੍ਹਿਆਂ 'ਚ ਪੰਜ ਸੌ ਜ਼ਿਲ੍ਹੇ ਕਵਰ ਕਰਨੇ ਆ। ਉਹ 'ਚ ਟਰੈਕਟਰ ਮਾਰਚ ਹੋ ਰਿਹਾ, ਜਿਹਦੇ 'ਚ ਲੱਖਾਂ ਦੀ ਗਿਣਤੀ ਟਰੈਕਟਰ ਸ਼ਾਮਲ ਹੋਣਗੇ। ਫਿਲੌਰ ਤਹਿਸੀਲ ਦਾ ਟਰੈਕਟਰ ਮਾਰਚ ਰੁੜਕਾ ਕਲਾਂ 'ਚ ਮੇਲਾ ਹੋਣ ਕਰਕੇ ਬੀੜ ਬਾਂਸੀਆਂ ਸਾਡਾ ਪ੍ਰਸਿੱਧ ਨਗਰ ਆ, ਇੱਥੇ ਇਕੱਠੇ ਹੋਏ ਆ। ਦੋ ਸੌ ਦੇ ਕਰੀਬ ਟਰੈਕਟਰ ਜਿਹੜੇ ਆ, ਕੱਲਾ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਚੱਲ ਰਿਹਾ ਆ। ਇੱਕ ਪਾਸੇ ਕਿਰਤੀ ਕਿਸਾਨ ਯੂਨੀਅਨ ਦੇ ਆ, ਇੱਕ ਪਾਸੇ ਕਾਦੀਆਂ ਵਾਲੇ ਆ। ਅਸੀਂ ਫਿਲੌਰ ਜਾ ਕੇ ਇਕੱਠੇ ਹੋਣਾ ਅੱਧੇ ਘੰਟੇ ਬਾਅਦ, ਤੇ ਸੈਂਕੜੇ ਟਰੈਕਟਰਾਂ ਦਾ ਮਾਰਚ ਜਿਹੜਾ ਆ ਪਿੰਡਾਂ ਸ਼ਹਿਰਾਂ 'ਚ ਹੀ ਹੁੰਦਾ ਹੋਇਆ ਲੋਕਾਂ ਨੂੰ ਸੱਦਾ ਦਊਗਾ ਕਿ ਸੋਲਾਂ ਫਰਵਰੀ ਨੂੰ ਜਿੱਦਣ ਮਜ਼ਦੂਰਾਂ ਨੇ ਹੜਤਾਲ ਕਰਨੀ ਆ, ਇੰਡਸਟਰੀ ਸਟ੍ਰਾਈਕ ਸਾਰੇ ਭਾਰਤ ਵਿੱਚ, ਤੇ ਅਸੀਂ ਕਿਸਾਨਾਂ ਵੱਲੋਂ, ਐਸਕੇਐਮ ਵੱਲੋਂ ਪੇਂਡੂ ਪੰਜਾਬ ਪੰਜਾਬ ਜਿਹੜਾ ਭਾਰਤ ਆ ਉੱਧਰ ਬੰਦ ਕਰਨਾ, ਤਾਂ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਮਨਾਇਆ ਜਾ ਸਕੇ।
ਪਿਛਲੇ ਦਿਨਾਂ ਦੇ ਦਰਮਿਆਨ ਜਲੰਧਰ ਸੰਯੁਕਤ ਕਿਸਾਨ ਮੋਰਚੇ ਨੇ ਕਨਵੈਨਸ਼ਨ ਕਰਕੇ ਸਾਰੇ ਦੇਸ਼ ਦੇ ਅੰਦਰ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਮਾਰਚ ਕਰਨ ਦਾ ਸੱਦਾ ਦਿੱਤਾ ਸੀ। ਉਸ ਲੜੀ ਤਹਿਤ ਹੀ ਅਸੀਂ ਅੱਜ ਤਹਿਸੀਲ ਫਿਲੌਰ ਵਾਲੇ ਪਿੰਡ ਬਾਂਸੀਆਂ ਵਿਖੇ ਸਾਰੇ ਸਾਥੀ ਟਰੈਕਟਰ ਲੈ ਕੇ ਇੱਥੇ ਪਹੁੰਚੇ ਆ। ਦਸਾਂ ਪੰਦਰਾਂ ਮਿੰਟਾਂ ਤੇ ਅਸੀਂ ਇੱਥੋਂ ਰੁੜਕਾ, ਗੁਰਾਇਆ ਤੇ ਉਦੋਂ ਬਾਅਦ ਅਸੀਂ ਫਿਲੌਰ ਜਾਵਾਂਗੇ। ਇਹ ਸਾਡਾ ਮਕਸਦ ਜਿਹੜਾ ਆ ਟਰੈਕਟਰ ਮਾਰਚ ਦਾ ਇਹ ਆ ਵੀ ਜਿੱਦਣ ਮੋਰਚਾ ਮੁਲਤਵੀ ਕਰਕੇ ਕਿਸਾਨ ਉੱਥੋਂ ਉੱਠੇ ਆ ਤੇ ਸਰਕਾਰ ਨੇ ਕੁਝ ਵਾਅਦੇ ਕੀਤੇ ਸੀ ਲਿਖਤੀ ਤੌਰ ਤੇ, ਜਿਹਦੇ ਵਿੱਚ ਮੁੱਖ ਸੀ ਬਈ ਐਮਐਸਪੀ ਦੀ ਗਰੰਟੀ ਦਿੱਤੀ ਜਾਵੇਗੀ ਔਰ ਉਹਦੇ ਲਈ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਕਮੇਟੀ ਬਣਾਈ ਦਿੱਤੀ ਜਾਵੇ। ਉਹਦੇ ਵਿੱਚੋਂ ਵੀ ਇਹ ਭੱਜਾ। ਜਿਹੜੇ ਲਖੀਮਪੁਰ ਖੀਰੀ ਘਟਨਾ ਦੇ ਵਿੱਚ ਇੱਕ ਪੱਤਰਕਾਰ ਤੇ ਚਾਰ ਕਿਸਾਨ ਸਾਡੇ ਇਨੀ ਗੱਡੀ ਚੜ੍ਹਾ ਕੇ ਸ਼ਹੀਦ ਕਰ ਦਿੱਤੇ ਸੀ, ਉਹਨੂੰ ਵੀ ਸਜ਼ਾਵਾਂ ਦੇਣ ਤੋਂ ਵੀ ਪਿੱਛੇ ਭੱਜ ਰਿਹਾ। ਬਿਜਲੀ ਜਿਹੜਾ ਬਿੱਲ ਆ, ਸੋਧ ਬਿੱਲ, ਇਹ ਲਿਆਉਣਾ ਚਾਹੁੰਦਾ ਸੀ। ਕਹਿਣ ਦਾ ਭਾਵ ਜਿੰਨੀਆਂ ਮੰਗਾਂ ਮੋਦੀ ਸਰਕਾਰ ਨੇ ਉਦੋਂ ਕਿਸਾਨਾਂ ਨਾਲ ਵਾਅਦਾ ਕਰਕੇ ਮੋਰਚਾ ਕਿਸਾਨ ਚੱਕ ਕੇ ਲਿਆਏ ਸੀ, ਇੱਥੇ ਯਕੀਨ ਕਰਕੇ ਉਹ ਸਾਰੀਆਂ ਗੱਲਾਂ ਤੋਂ ਮੋਦੀ ਮੁੱਕਰ ਰਿਹਾ। ਇਸ ਕਰਕੇ ਦੁਬਾਰਾ ਨਵੇਂ ਪੜਾਅ ਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਨਵਾਂ ਹੁਲਾਰਾ ਦੇਣ ਲਈ ਕਿਸਾਨ ਲਹਿਰ ਨੂੰ, ਕਿਸਾਨ ਸੰਘਰਸ਼ ਨੂੰ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਦਰਮਿਆਨ ਜੇ ਮੋਦੀ ਸਰਕਾਰ ਉਹੀ ਹੈਂਕੜਬਾਜੀ ਦਾ ਵਤੀਰਾ ਰਿਹਾ ਤੇ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰ ਲਿਆ ਵੀ ਦੁਬਾਰਾ ਜਿਹੜਾ ਦੂਜੇ ਪੜਾਅ ਦਾ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਉਹ ਸੰਘਰਸ਼ ਕਰਾਂਗੇ ਤੇ ਉਦੋਂ ਤੱਕ ਇਹ ਲੜਾਈ ਜਾਰੀ ਰਹੇਗੀ ਜਦ ਤੱਕ ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਨੀਆਂ ਮੰਗਾਂ ਇਹ ਸਰਕਾਰ ਲਾਗੂ ਨਹੀਂ ਕਰ ਦਿੰਦੀ। ਧੰਨਵਾਦ।